ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਕੁ ਆਪਣੇ YouTube channel ਦੇ ਨਾਲ ਜੁੜੇ ਹੋਏ ਆ। ਤੇ ਬੇਲੀਓ, ਕੱਲ੍ਹ ਆਪਾਂ ਵੀਡੀਓ ਪਾਈ ਸੀ, ਕੱਲ੍ਹ ਆਪਾਂ ਜਾਨਵਰ ਕੀਤੇ ਸੀ ਤਿਆਰ ਨਵ੍ਹਾ ਨਵੂ ਕੇ। ਤੇ ਅੱਜ ਆਪਾਂ ਜਿਹੜਾ ਮੁੱਕਤਸਰ ਸਾਹਿਬ ਮੇਲਾ ਲੱਗਿਆ ਜੀ, ਉੱਥੇ ਜਾਨਵਰ ਜਿਹੜੇ ਆ ਭੇਜਣ ਲੱਗੇ ਆ। ਟੈਂਟ ਟੁੰਟ ਸਾਰੇ ਜਿਹੜੇ ਉੱਥੇ ਲੱਗ ਚੁੱਕੀ ਹੈ ਸਟੋਰੀ ਵਗੈਰਾ। ਤੇ ਮਾਰਵਾੜੀ ਬੱਚੀ ਤੇ ਮਾਰਵਾੜੀ ਘੋੜੀਆਂ ਜਿਹੜੀਆਂ ਅੱਜ ਆਪਾਂ ਜਿਹੜੀਆਂ ਮੇਲੇ ਦੇ ਉੱਪਰ ਭੇਜਣ ਲੱਗੇ ਆ ਤੇ ਗੱਡੀਆਂ 'ਚ ਚੜ੍ਹਾ ਰਹੇ ਆ ਜਾਨਵਰ।
ਚੱਲ, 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 ਚੱਲ।
ਗੱਡੀਆਂ ਤਰਪਾਲ ਤਰਪੂਲ ਕਸੇ ਆ, ਠੰਡ ਜ਼ਿਆਦਾ ਹੋਣ ਦੇ ਕਰਕੇ। ਤੇ ਠੰਡ ਤੁਹਾਨੂੰ ਪਤਾ ਕਾਫੀ ਅੱਜ। ਤੇ ਮੰਡੀ ਬੇਲੀਓ ਪੂਰੀ ਜਿਹੜੀ ਭਰ ਚੁੱਕੀ ਹੈ ਇਸ ਟਾਈਮ ਮੁੱਕਤਸਰ ਸਾਹਿਬ ਮੰਡੀ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ।
ਖਿੱਚ ਕੇ ਤਾਂਹ ਵਾਲੇ ਪਾਸੇ ਬੰਨ੍ਹ ਲਾ।
ਤੇ ਅੱਜ ਆਪਾਂ ਜਾਨਵਰ ਆ ਜਿਹੜੇ ਉਹ ਮੰਡੀ ਤੇ ਭੇਜਣ ਲੱਗੇ ਆ। ਇੱਕ ਘੋੜੀ ਜਿਹੜੀ ਆਪਾਂ ਚੜ੍ਹਾ ਦਿੱਤੀ ਹੈ।
ਪਰ ਮੈਂ ਇੱਧਰਲੇ ਪਾਸੇ ਹੋ ਕੇ ਧਾਕੀ
ਗੱਡੀ ਦੇ ਵਿੱਚ। ਤੇ ਹੋਰ ਵੀ ਜਾਨਵਰ ਕੁਛ ਅੱਜ ਆਪਾਂ ਭੇਜਾਂਗੇ ਮੰਡੀ ਤੇ, ਤੇ ਕੁਛ ਜਾਨਵਰ ਜਿਹੜੇ ਆ ਉਹ ਕੱਲ੍ਹ ਨੂੰ ਮੰਡੀ ਦੇ ਉੱਪਰ ਜਾਣਗੇ। ਤੇ ਬਹੁਤ ਸਾਰੇ ਹੋਰ ਵੀ ਜਾਨਵਰ ਜਿਹੜੇ ਮੰਡੀ ਤੇ ਪਹੁੰਚ ਚੁੱਕੇ ਆ ਤੇ ਦੂਰੋਂ ਨੇੜੋਂ ਜਿਹੜੇ ਸੱਜਣ ਬੇਲੀ ਘੋੜੀਆਂ ਨੂੰ ਪਿਆਰ ਕਰਨ ਵਾਲੇ ਤੇ ਮੇਲੇ ਤੇ ਪਹੁੰਚ ਚੁੱਕੇ ਆ।
ਪੋਲੀ ਬੰਨ੍ਹ ਦੇ ਕੇਰਾਂ।
ਤੁਸੀਂ ਵੀ ਮੇਲੇ ਤੇ ਪਹੁੰਚੋ ਜੇ ਹਲੇ ਤੱਕ ਨਹੀਂ ਪਹੁੰਚੇ, ਤੇ ਮੇਲੇ ਦੀ ਰੌਣਕ ਵਧਾਓ। ਤੇ ਇੱਕ ਆਹ ਬੇਲੀਓ ਮਾਰਵਾੜੀ ਘੋੜੀ ਹੈ, ਇਹ ਵੀ ਜਿਹੜੀ ਹੁਣ ਆਪਾਂ ਮੰਡੀ ਤੇ ਭੇਜਣ ਲੱਗੇ ਆ। ਤੇ ਇਹਨਾਂ ਜਾਨਵਰਾਂ ਦੀ ਬੇਲੀਓ ਜੇ ਤੁਹਾਨੂੰ ਡਿਟੇਲ ਚਾਹੀਦੀ ਹੋਈ ਨਾ, ਤਾਂ ਤੁਸੀਂ ਕਾਲ ਕਰਕੇ ਜਿਹੜਾ ਆਪਾਂ ਥੱਲੇ ਨੰਬਰ ਦਿੱਤਾ, ਉਹਦੇ ਤੇ ਕਾਲ ਕਰਕੇ ਜਿਹੜੀ ਆ ਉਹ ਡਿਟੇਲ ਤੁਸੀਂ ਪੂਰੀ ਲੈ ਸਕਦੇ ਆ। ਜਾਂ ਫਿਰ ਇਸ ਟਾਈਮ ਆਪਣੇ ਜਾਨਵਰ ਜਿਹੜੇ ਮੰਡੀ ਤੇ ਜਾ ਰਹੇ ਆ, ਤੁਸੀਂ ਮੰਡੀ ਤੇ ਆ ਕੇ ਉੱਥੇ ਵੀ ਜਾਨਵਰ ਜਿਹੜੇ ਆ ਉਹ ਦੇਖ ਸਕਦੇ ਆ। ਤੇ ਇੱਕ ਗੱਡੀ 'ਚ ਦੋ ਘੋੜੀਆਂ ਆਪਾਂ ਲੋਡ ਕਰ ਦਿੱਤੀਆਂ ਤੇ ਹੁਣ ਆਪਣੀ ਆਹ ਜਿਹੜੀ ਜੀਪ ਮਗਰ ਟਰਾਲੀ ਬਣਾਈ ਹੋਈ ਹੈ, ਇਹਦੇ ਵਿੱਚ ਦੋ ਜਾਨਵਰ ਆਪਾਂ ਜਿਹੜੇ ਲੋਡ ਕਰਕੇ ਵੀ ਲੈ ਕੇ ਚੱਲਾਂਗੇ। ਤੇ ਅੱਜ ਜਿਹੜੇ ਟੋਟਲ ਆਪਣੇ ਚਾਰ ਜਾਨਵਰ ਬੇਲੀਓ ਮੇਲੇ ਤੇ ਆ ਰਹੇ ਆ।
ਮੈਂ ਕੱਲਾ ਪਾਣੀ
ਕੁਛ ਜਿਹੜੇ ਜਾਨਵਰ ਆ ਉਹ ਆਪਣੇ ਆਉਣਗੇ ਕੱਲ੍ਹ ਨੂੰ ਮੇਲੇ ਤੇ।
ਚਿੱਕੜ ਬਾਹਲਾ ਹੋਇਆ ਕੱਲ੍ਹ।
ਤੇ ਅੱਜ ਵਾਲੇ ਜਾਨਵਰ ਤੁਹਾਨੂੰ ਦਿਖਾ ਰਹੇ ਆ ਆਪਾਂ ਨਾਲ ਦੀ ਨਾਲ। ਆਹ ਮਾਰਵਾੜੀ ਘੋੜੀ ਹੈ ਤੇ ਅੱਜ ਵਾਲਿਆਂ ਦੀ ਵੀ ਜੇ ਤੁਹਾਨੂੰ ਡਿਟੇਲ ਚਾਹੀਦੀ ਹੋਈ ਤਾਂ ਉਸੇ ਥੱਲੇ ਨੰਬਰ ਤੇ ਕੰਟੈਕਟ ਕਰ ਲਿਓ। ਤੇ ਬਾਕੀ ਆਪਾਂ ਜਦੋਂ ਮੰਡੀ ਤੋਂ ਆਏ, ਉੱਥੋਂ ਵੀ ਨਵੇਂ ਜਾਨਵਰ ਕੁਛ ਲਿਆਵਾਂਗੇ ਤੇ ਉਹਨਾਂ ਦੀਆਂ ਵੀ ਬੇਲੀਓ ਆਪਾਂ ਇਕੱਲੇ ਇਕੱਲੇ ਦੀ ਜਿਹੜੀ ਜਾਨਵਰ ਦੀ ਆ ਉਹ ਵੀਡੀਓ ਇੱਕ ਇੱਕ ਕਰਕੇ ਸਾਰੀਆਂ ਜਿਹੜੀਆਂ ਉਹ ਆਪਾਂ ਲੋਡ ਕਰਾਂਗੇ। ਤੇ ਇੱਕ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਘੋੜੀ ਮਾਰਵਾੜੀ, ਤੇ ਦੋ ਤਿੰਨ ਪਹਿਲਾਂ ਚੜ੍ਹ ਚੁੱਕੀਆਂ ਉਹਨੂੰ ਮਿਲਾ ਕੇ, ਤੇ ਇੱਕ ਇਹ ਚਾਰੇ ਜਾਨਵਰ ਆ ਜਿਹੜੇ ਬੇਲੀਓ, ਇਹ ਅੱਜ ਮੰਡੀ ਤੇ ਪਹੁੰਚਣਗੇ। ਤੇ ਬਾਕੀ ਜਿਹੜੇ ਬਚੇ ਹੋਏ ਜਾਨਵਰ ਆ ਉਹ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਤੇ ਧੁੰਦ ਜ਼ਿਆਦਾ ਹੋਣ ਕਰਕੇ ਤੇ ਅੱਜ ਇੱਕ ਗੇੜਾ ਹੀ ਵੱਜੂਗਾ ਤੇ ਇੱਕ ਗੇੜਾ ਆਪਾਂ ਲਾਵਾਂਗੇ ਕੱਲ੍ਹ ਨੂੰ।
ਤੇ ਇਹ ਜਾਨਵਰ ਤੁਸੀਂ ਮੰਡੀ ਤੇ ਦੇਖ ਸਕਦੇ ਆ। ਤੇ ਆਪਾਂ ਜਦੋਂ ਮੰਡੀ ਤੋਂ ਵਾਪਸ ਆਵਾਂਗੇ, ਪਹਿਲਾਂ ਤਾਂ ਆਪਾਂ ਮੰਡੀ ਤੇ ਹੁਣ ਜਾਵਾਂਗੇ ਕੱਲ੍ਹ ਨੂੰ, ਤੇ ਮੰਡੀ ਦੀਆਂ ਵੀ ਆਪਾਂ ਤੁਹਾਨੂੰ ਜਿਹੜੀਆਂ ਵੀਡੀਓ ਆ ਉਹ ਬਣਾ ਕੇ ਦਿਖਾਵਾਂਗੇ। ਬਹੁਤ ਭਾਰੀ ਇਕੱਠ ਹੈ ਜਿਹੜਾ ਮੁੱਕਤਸਰ ਸਾਹਿਬ ਮੇਲੇ ਤੇ। ਤੁਹਾਨੂੰ ਪਤਾ ਹੀ ਹੈ, ਮੈਨੂੰ ਲੱਗਦਾ ਆਪਣੇ ਇੰਡੀਆ ਦਾ ਸਾਰਿਆਂ ਨਾਲੋਂ ਵੱਡਾ ਜਿਹੜਾ ਇਹ ਮੇਲਾ ਹੀ ਘੋੜੀਆਂ ਦਾ, ਜੇ ਦੇਖਿਆ ਜਾਵੇ ਤਾਂ, ਜਿੱਥੇ ਬਹੁਤ ਦੂਰੋਂ ਦੂਰੋਂ ਯੂਪੀ, ਰਾਜਸਥਾਨ, ਗੁਜਰਾਤ, ਬਹੁਤ ਦੂਰੋਂ ਦੂਰੋਂ ਜਿਹੜੇ ਘੋੜੀਆਂ ਦੇ ਪਿਆਰ ਕਰਨ ਵਾਲੇ ਉਹ ਆਉਂਦੇ ਆ। ਤੇ ਪਿਛਲੀ ਵਾਰ ਵੀ ਤੁਹਾਨੂੰ ਦਿਖਾਇਆ ਸੀ, ਤਮਿਲਨਾਡੂ ਤੱਕ ਦੇ ਜਿਹੜੇ ਘੋੜਾ ਪ੍ਰੇਮੀ ਹੈ ਉਹ ਵੀ ਇੱਥੇ ਮੰਡੀ ਤੇ ਜਿਹੜੇ ਆਉਂਦੇ ਆ ਬੇਲੀਓ। ਤੇ ਬਹੁਤ ਸੋਹਣੇ ਮੇਲਾ ਹੁੰਦਾ ਤੇ ਬਹੁਤ ਸੋਹਣੇ ਜਾਨਵਰ ਹੁੰਦੇ ਆ, ਉਹ ਤੁਹਾਨੂੰ ਆਪਾਂ ਕੱਲ੍ਹ ਨੂੰ ਮੰਡੀ ਤੇ ਜਾ ਕੇ ਦਿਖਾਵਾਂਗੇ ਸਾਰੇ ਹੀ। ਤੇ ਬਹੁਤ ਸੋਹਣੇ ਵੀਰਾਂ ਨੇ ਜਿਹੜੇ ਜਾਨਵਰ ਆ ਉਹ ਮੰਡੀ ਤੇ ਲੈ ਕੇ ਆਉਂਦੇ ਆ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਪੂਰੇ ਡਿਟੇਲ ਨਾਲ ਜਿਹੜੀ ਮੰਡੀ ਦਿਖਾਵਾਂਗੇ। ਤੇ ਨਾਲੇ ਆਪਾਂ ਕੱਲ੍ਹ ਨੂੰ ਜਿਹੜੇ ਬਚੇ ਹੋਏ ਜਾਨਵਰ ਆਪਣੇ, ਉਹ ਵੀ ਆਪਾਂ ਮੰਡੀ ਦੇ ਉੱਪਰ ਲੈ ਕੇ ਜਾਵਾਂਗੇ। ਤੇ ਜਿਹੜੇ ਪ੍ਰੇਮੀ, ਘੋੜਾ ਪ੍ਰੇਮੀਆਂ ਨੂੰ ਨਹੀਂ ਪਤਾ ਇਸ ਮੰਡੀ ਬਾਰੇ, ਤਾਂ ਮੁੱਕਤਸਰ ਸਾਹਿਬ ਆ ਕੇ ਕਿਸੇ ਤੋਂ ਵੀ ਪੁੱਛ ਸਕਦੇ ਆ ਤੇ ਜਿਹੜੀ ਮੰਡੀ ਜੇ ਲੱਗਦੀ ਹੈ ਵੀ ਕਿੱਥੇ ਲੱਗਦੀ ਹੈ। ਬਹੁਤ ਖੁੱਲ੍ਹੀ ਜਗ੍ਹਾ, ਉੱਥੇ ਵੀ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾਵਾਂਗੇ। ਤੇ ਬਹੁਤ ਸ਼ਾਨਦਾਰ ਮੰਡੀ ਹੈ ਤੇ ਉੱਥੇ ਘੋੜਿਆਂ ਦੀਆਂ ਦੌੜਾਂ ਵੀ ਤੇ ਘੋੜਿਆਂ ਦੇ ਮੁਕਾਬਲੇ ਸੁੰਦਰਤਾ ਦੇ ਵਿੱਚ, ਤੇ ਬਹੁਤ ਸ਼ਾਨਦਾਰ ਜਿਹੜਾ ਉਹ ਮੰਡੀ ਦੇਖਣ ਨੂੰ ਤੁਹਾਨੂੰ ਮਿਲੂਗੀ। ਤੇ ਆ ਸਕਦੇ ਆ ਤੁਸੀਂ ਤੇ ਮੰਡੀ ਦੀ ਰੌਣਕ ਹੈ ਜਿਹੜੀ ਆਪਾਂ ਵਧਾਈਏ ਮਿਲ ਜੁਲ ਕੇ। ਤੇ ਪਿਛਲੀ ਵਾਰ ਤੁਹਾਨੂੰ ਪਤਾ ਹੀ ਹੈ ਕਾਫੀ ਸੰਘਰਸ਼ ਹੋਇਆ ਸੀ ਇਹ ਮੰਡੀ ਲੱਗਣ ਪਿੱਛੇ, ਤੇ ਇਸ ਵਾਰ ਫੇਰ ਮੰਡੀ ਜਿਹੜੀ ਹੈ ਉਹ ਲੱਗ ਰਹੀ ਹੈ। ਤੇ ਆਪਾਂ ਚਾਰ ਜਾਨਵਰ ਲੈ ਕੇ ਅੱਜ ਚੱਲੇ ਹਾਂ, ਤੇ ਬਾਕੀ ਜਾਨਵਰ ਆ ਜਿਹੜੇ ਉਹ ਆਪਣੇ ਕੱਲ੍ਹ ਨੂੰ ਮੰਡੀ ਤੇ ਪਹੁੰਚ ਜਾਣਗੇ। ਤੇ ਆਓ ਚੱਲੀਏ ਮੰਡੀ ਤੇ, ਤੇ ਰੌਣਕ ਵਧਾਈਏ ਮੰਡੀ ਦੀ। ਧੰਨਵਾਦ।